ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤੇ ਸੱਜਣ ਜਿਨ੍ਹਾਂ ਨੇ ਅੱਤਵਾਦ ਦਾ ਦੌਰ ਦੇਖਿਆ ਨਹੀਂ, ਹੰਢਾਇਆ ਨਹੀਂ, ਉਹ ਕਹਿੰਦੇ ਨੇ ਇਹੋ ਜਿਹੀਆਂ ਕਹਾਣੀਆਂ, ਸਟੋਰੀਆਂ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ? ਬਹੁਤੇ ਭਿੰਡਰਾਂ ਵਾਲੇ ਦੇ ਗੁੰਡੇ ਜਾਂ ਹੋਰ ਗਰੁੱਪਾਂ ਦੇ ਜਿਹੜੇ ਉਸ ਵਕਤ ਅੱਤਵਾਦ ਦੇ ਨਾਲ ਜੁੜੇ ਹੋਏ ਸੀ, ਉਹ ਧਮਕੀਆਂ ਵੀ ਦਿੰਦੇ ਆ। ਮੈਂ ਇੱਕ ਗੱਲ ਤੁਹਾਨੂੰ ਸਪਸ਼ਟ ਕਰ ਦਿੰਦਾ, ਧਮਕੀਆਂ ਦੇ ਨਾਲ ਤਾਂ ਮੈਂ ਡਰਨ ਵਾਲਾ ਹੈ ਨਹੀਂ। ਤੇ ਜਿਹੜੇ ਤੁਸੀਂ ਸ਼ਹੀਦ ਹੋਣ ਦੀ ਗੱਲ ਕਰਦੇ ਹੋ ਜਾਂ ਕਹਿੰਦੇ ਹੋ ਕਿ ਬਾਣੀ ਦੀ ਪਾਵਰ ਕਿਵੇਂ ਵਰਤਦੀ ਹੈ, ਤੇ ਉਹਦੇ ਬਾਰੇ ਮੈਨੂੰ ਸਮਝ ਹੈ। ਮਰਨ ਤੋਂ ਨਹੀਂ ਅਸੀਂ ਡਰਦੇ। ਇਹ ਤਾਂ ਬਾਣੀ ਕੱਢ ਹੀ ਦਿਓ ਦਿਮਾਗ ਦੇ ਵਿੱਚੋਂ। ਜੇ ਬੂਟਾ ਸਿੰਘ ਨੂੰ ਕਿਤੇ ਅਸੀਂ ਡਰਾ ਕੇ ਬੋਲਣਾ ਬੰਦ ਕਰਾ ਦਿਆਂਗੇ, ਇਹ ਤਾਂ ਭੁੱਲ ਜਾਓ ਮਿੱਤਰੋ। ਮੈਂ ਅੱਜ ਇੱਕ ਅੰਮ੍ਰਿਤਸਰ ਸਾਹਿਬ ਦੀ ਤੁਹਾਨੂੰ ਘਟਨਾ ਦੱਸਣੀ ਹੈ ਤੇ ਜਿਸ ਵੀਰ ਨੇ ਮੈਨੂੰ ਇਹ ਘਟਨਾ ਦੱਸੀ ਹੈ, ਉਹ ਮੈਨੂੰ ਕਹਿੰਦਾ, ਗਿਆਨੀ ਜੀ ਮੈਂ ਕਮੈਂਟ ਪੜ੍ਹਦਾ ਹੁੰਦਾ, ਕਹਿੰਦਾ ਪਹਿਲਾਂ ਹੀ ਬੋਲਦੇ ਹੋ ਵੀਡੀਓ ਵਿੱਚ ਵੀ ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਵੇ ਵੀ ਇਹ ਸਟੋਰੀ ਗਲਤ ਹੈ, ਝੂਠ ਹੈ। ਕਹਿੰਦਾ ਮੈਂ ਬੈਠਾ, ਮੇਰੀ ਉਮਰ ਕਹਿੰਦਾ ਇਸ ਵਕਤ 69 ਸਾਲ ਦੀ ਹੈ, ਮੈਂ ਬੈਠਾ ਕਹਿੰਦਾ ਇਸ ਵਕਤ। ਕਹਿੰਦਾ ਸੁਰਿੰਦਰ ਸੋਢੀ ਜਿਹੜਾ ਭਿੰਡਰਾਂ ਵਾਲੇ ਦੀ ਸੱਜੀ ਬਾਂਹ ਸੀ, ਇੱਕ ਇਹਦੇ ਨਾਲ ਹੁੰਦਾ ਸੀ ਸ਼ਿੰਦਾ ਬਲੈਕੀਆ ਤੇ ਇੱਕ ਬਲਜੀਤ ਕੌਰ ਜਿਹੜੀ ਗਰਲਫ੍ਰੈਂਡ ਸੀ ਸ਼ਿੰਦੇ ਦੀ। ਕਹਿੰਦਾ ਸਾਡੀ ਜਿਊਲਰੀ ਦੀ, ਜਾਣੀ ਕਿ ਸੋਨੇ ਦੀ ਦੁਕਾਨ ਸੀ, ਅਸੀਂ ਸੋਨੇ ਦਾ ਕੰਮ ਕਰਦੇ ਸੀ, ਗਹਿਣੇ ਬਣਾਉਣ ਦਾ, ਪਤਾ ਹੀ ਹੈ ਤੁਹਾਨੂੰ। ਕਹਿੰਦਾ ਸਾਡੀ ਦੁਕਾਨ 'ਤੇ ਆਏ ਔਰ ਸਾਨੂੰ ਇਹ ਕਿਹਾ ਗਿਆ ਕਿ ਕਿਸੇ ਦੀ ਕੁੜੀ ਦੀ ਮੈਰਿਜ ਹੈ, ਅਸੀਂ ਉਹ ਕੁੜੀ ਦੇ ਪਰਿਵਾਰ ਦੀ ਹੈਲਪ ਕਰਨੀ ਹੈ, ਤੁਸੀਂ ਘੱਟੋ ਘੱਟ 5 ਤੋਲੇ ਸੋਨਾ ਸਾਨੂੰ ਆਹ ਗਹਿਣੇ ਬਣਾ ਕੇ ਦੇ ਦਿਓ। ਕਹਿੰਦਾ ਮੈਂ ਇਹ ਸੇਵਾ ਸਮਝ ਕੇ 5 ਤੋਲੇ ਸੋਨਾ ਗਹਿਣੇ ਬਣਾ ਕੇ ਦੇ ਦਿੱਤੇ, 7-8 ਸ਼ਾਂਪਾਂ ਜਿਹੜੀਆਂ ਪਾਉਂਦੇ ਆ ਲੈਣ ਦੇਣ ਦੇ ਵਿੱਚ, ਤੇ ਇੱਕ ਛੋਟਾ ਜਿਹਾ ਕੜਾ।
ਕਹਿੰਦਾ ਮੈਂ ਬਣਾਤੀਆਂ, ਮੈਂ ਬਣਾ ਕੇ ਕਹਿੰਦਾ ਹਫ਼ਤੇ ਬਾਅਦ ਸ਼ਿੰਦੇ ਨੂੰ ਫੜਾਤੀਆਂ। ਕਹਿੰਦਾ ਉਹ ਪਤਾ ਨਹੀਂ ਕਿਸੇ ਦੇ ਘਰ ਹੈਲਪ ਕਰਨ ਵਾਸਤੇ ਗਿਆ ਜਾਂ ਨਹੀਂ ਗਿਆ। ਬਾਅਦ ਵਿੱਚ ਕੀ ਹੋਇਆ, ਕਹਿੰਦੇ ਮੇਰੇ ਕੋਲ ਦੁਬਾਰਾ ਆਏ। ਕਹਿੰਦੇ ਜਦੋਂ ਮੈਂ ਉਹਨਾਂ ਨੂੰ ਗਹਿਣੇ ਦੇ ਰਿਹਾ ਸੀ ਉਸ ਵਕਤ ਕਹਿੰਦੇ ਸਾਡੇ ਕੋਲ ਜਿਹੜੀ ਤਿਜੋਰੀ ਹੁੰਦੀ ਹੈ ਉਹਦੇ ਵਿੱਚ 5 ਲੱਖ ਰੁਪਈਆ ਕਹਿੰਦੇ ਪਿਆ ਸੀ, 100-100 ਦੇ ਨੋਟ। ਉਹਨੇ ਜਿਹੜੀ ਸਾਰੀ ਮੈਨੂੰ ਕਹਾਣੀ ਦੱਸੀ ਹੈ। ਕਹਿੰਦਾ ਇਹਨਾਂ ਨੇ ਵੇਖ ਲਏ, ਜਦੋਂ ਵੇਖ ਲਏ, ਜਦੋਂ ਕਹਿੰਦਾ ਦੁਬਾਰਾ ਇਹ ਆਉਂਦੇ ਨੇ ਹਫ਼ਤੇ ਕੁ ਬਾਅਦ, ਕਹਿੰਦਾ ਮੈਨੂੰ ਕਹਿੰਦੇ ਵੀ ਸਾਨੂੰ ਘੱਟੋ ਘੱਟ 6 ਲੱਖ ਰੁਪਈਆ ਚਾਹੀਦਾ। ਇਹ ਉਸ ਵਕਤ 6 ਲੱਖ ਰੁਪਈਆ ਕਿੰਨਾ ਹੋਊਗਾ ਤੁਸੀਂ ਅੰਦਾਜ਼ਾ ਲਾ ਕੇ ਦੇਖ ਲਓ। ਕਹਿੰਦਾ ਮੈਂ ਕਿਹਾ ਵੀ ਇਹ ਜਿਹੜੇ ਪੈਸੇ ਨੇ ਇਹ ਤਾਂ ਲੋਕਾਂ ਦੇ ਪੈਸੇ ਨੇ, ਅਸੀਂ ਗਹਿਣੇ ਬਣਾ ਕੇ ਦੇਣੇ ਨੇ ਤੇ ਸਾਡੇ ਨਾਲ ਇਹ ਧੱਕਾ ਹੋ ਜਾਊਗਾ, ਲੋਕਾਂ ਨੇ ਯਕੀਨ ਨਹੀਂ ਕਰਨਾ, ਤੁਸੀਂ ਇੱਦਾਂ ਨਾ ਕਰੋ। ਕਹਿੰਦਾ ਮੈਨੂੰ ਸੁਰਿੰਦਰ ਸੋਢੀ ਨੇ ਕਿਹਾ, ਕਹਿੰਦਾ ਜੇ ਤਾਂ ਪੈਸੇ ਦੇਣਾ ਦੇ ਦੇ ਤੇ ਨਹੀਂ ਅਸੀਂ 2 ਘੰਟਿਆਂ ਦੇ ਵਿੱਚ ਵਿੱਚ ਸਾਰਾ ਪਰਿਵਾਰ ਤੁਹਾਡਾ ਗੱਡੀ ਚਾੜ੍ਹ ਦਿਆਂਗੇ। ਕਹਿੰਦਾ ਇਹ ਸੋਢੀ ਨੇ ਕਿਹਾ ਸੀ। ਕਹਿੰਦਾ ਮੈਂ ਉਸ ਵਕਤ ਡਰ ਗਿਆ। ਕਹਿੰਦਾ ਮੈਂ 3 ਘੰਟਿਆਂ ਬਾਅਦ, ਉਹ ਦੁਪਹਿਰ 12 ਕੁ ਵਜੇ ਦੀ ਗੱਲ ਕਰਦਾ, ਕਹਿੰਦਾ 3 ਘੰਟਿਆਂ ਬਾਅਦ ਤਕਰੀਬਨ 3 3:30 ਵਜੇ ਕਹਿੰਦਾ ਮੈਂ ਖੁਦ ਦਰਬਾਰ ਸਾਹਿਬ ਗਿਆ। ਉੱਥੇ ਕਹਿੰਦਾ ਮੈਂ ਕਿਸੇ ਬੰਦੇ ਨੂੰ ਕਿਹਾ ਜਿਹੜਾ ਭਿੰਡਰਾਂ ਵਾਲੇ ਦਾ PAC Raspal Singh, ਕਹਿੰਦਾ ਉਹਨੂੰ ਜਾ ਕੇ ਦੱਸਿਆ ਕਿ ਸੋਢੀ ਤੇ ਸਿੰਦਾ ਮੇਰੀ ਦੁਕਾਨ 'ਤੇ ਗਏ, ਪਹਿਲਾਂ ਮੇਰੇ ਕੋਲੋਂ ਜਿਊਲਰੀ ਬਣਵਾਈ ਕਿਸੇ ਪਰਿਵਾਰ ਦੀ ਹੈਲਪ ਕਰਨ ਵਾਸਤੇ, ਉਹ ਪੈਸੇ ਵੀ ਮੈਨੂੰ ਦਿੱਤੇ ਨਹੀਂ, ਤੇ ਹੁਣ ਕਹਿੰਦੇ ਮੇਰੇ ਕੋਲੋਂ 5-6 ਲੱਖ ਰੁਪਈਆ ਹੋਰ ਮੰਗਦੇ ਨੇ ਤੇ ਨਹੀਂ ਕਹਿੰਦੇ ਜੇ ਨਾ ਦਿੱਤਾ ਤੈਨੂੰ ਅਸੀਂ ਗੱਡੀ ਚਾੜਾਂਗੇ। ਕਹਿੰਦਾ ਜਦੋਂ ਮੈਂ ਭਿੰਡਰਾਂ ਵਾਲੇ ਨੂੰ ਇਹ ਸਾਰੀ ਗੱਲਬਾਤ ਦੱਸੀ, ਕਹਿੰਦਾ ਭਿੰਡਰਾਂ ਵਾਲਾ ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਤੂੰ ਖਾਂਦੇ ਪੀਂਦੇ ਘਰ ਦਾ ਬੰਦਾ, ਤੁਹਾਡਾ ਸੋਨੇ ਦਾ ਕੰਮ ਹੈ, ਸਾਨੂੰ ਕੌਮ ਲਈ ਮਾਇਆ ਦੀ ਜ਼ਰੂਰਤ ਹੈ, ਤੁਸੀਂ ਮਨ੍ਹਾ ਨਾ ਕਰੋ, ਦੇ ਦਿਓ।
ਕਹਿੰਦਾ ਮੈਂ ਉਹਨਾਂ ਨੂੰ ਹਾਂ ਕਰਕੇ ਵਾਪਸ ਆ ਗਿਆ। ਜਦੋਂ ਵਾਪਸ ਆ ਗਿਆ, ਕਹਿੰਦੇ ਸ਼ਾਮ ਨੂੰ 8 ਕੁ ਵਜੇ ਮੇਰੇ ਘਰ ਆ ਕੇ ਦਰਵਾਜ਼ਾ ਖੜਕਾਇਆ। 3 ਬੰਦੇ ਸੀ। ਸੋਢੀ ਤੇ ਸਿੰਦੇ ਨੂੰ ਤਾਂ ਕਹਿੰਦਾ ਮੈਂ ਪਛਾਣਦਾ ਸੀ, ਇੱਕ ਬੰਦਾ ਉਹਨਾਂ ਨਾਲ ਕੋਈ ਹੋਰ ਸੀ ਜੰਗ ਜਾ। ਕਹਿੰਦਾ ਮੈਨੂੰ ਕਹਿੰਦੇ ਵੀ ਦੱਸ ਪੈਸੇ ਦੇਣੇ ਆ ਕਿ ਨਹੀਂ ਦੇਣੇ। ਕਹਿੰਦਾ ਕੁਦਰਤ ਵੱਲੋਂ ਹੋਇਆ ਕਿ ਮੈਂ 5 ਲੱਖ ਰੁਪਈਆ ਆਪਣੇ ਕੋਲ ਘਰ ਰੱਖਿਆ ਹੋਇਆ ਸੀ ਕਿ ਮੈਂ ਦੇਵਾਂਗਾ। ਮੈਂ ਸੰਤਾਂ ਦੀ ਰਿਸਪੈਕਟ ਕੀਤੀ ਕਿ ਕੋਈ ਗੱਲ ਨਹੀਂ, ਪਰ ਕਹਿੰਦਾ ਜਦੋਂ ਮੈਂ ਪੈਸੇ ਦੇਣ ਲੱਗਾ, ਕਹਿੰਦਾ ਮੇਰੇ ਕੋਲੋਂ ਗਲਤੀ ਫੇਰ ਹੋ ਗਈ। ਫੇਰ ਕਹਿੰਦਾ ਜਦੋਂ ਮੈਂ ਉਹਨੂੰ ਅੰਦਰ ਬਹਾਇਆ, ਸਾਡੇ ਘਰ ਵਿੱਚ ਕਹਿੰਦਾ ਇੱਕ ਤਿਜੋਰੀ ਹੋਰ ਸੀ, ਉਹਦੇ ਵਿੱਚ ਕਹਿੰਦਾ ਕੁਝ ਪੈਸੇ ਪਏ ਸੀ ਜਿਹੜੇ ਲੋਕਾਂ ਦੇ ਸੀ, ਸਾਈਆਂ ਵਗੈਰਾ ਆਈਆਂ ਹੁੰਦੀਆਂ ਨੇ ਗਹਿਣੇ ਬਣਾਉਣ ਵਾਸਤੇ। ਕੁਝ ਕਹਿੰਦਾ ਘੱਟੋ ਘੱਟ 15 ਤੋਂ 20 ਤੋਲੇ ਸੋਨਾ ਪਿਆ ਸੀ। ਇਹਨਾਂ ਦੀ ਕਹਿੰਦਾ ਫੇਰ ਉਹਦੇ ਤੇ ਨਿਗਾਹ ਚੱਲ ਗਈ। ਕਹਿੰਦੇ ਫੇਰ ਦੁਬਾਰਾ ਕਿਹਾ ਕਿ 5 ਲੱਖ ਨਹੀਂ, ਤੂੰ 10 ਲੱਖ ਦੇ। ਤੁਸੀਂ ਅੰਦਾਜ਼ਾ ਲਾਓ, ਉਸ ਬੰਦੇ ਨੇ ਭਿੰਡਰਾਂ ਵਾਲੇ ਨੂੰ ਜਾ ਕੇ ਇਹ ਸਭ ਕੁਝ ਦੱਸਤਾ ਸੀ ਕਿ ਤੁਹਾਡੇ ਬੰਦੇ ਮੇਰੇ ਕੋਲੋਂ ਇੱਦਾਂ ਪੈਸੇ ਮੰਗਦੇ ਨੇ। ਕਹਿੰਦਾ ਜਦੋਂ ਦੁਬਾਰਾ ਮੈਨੂੰ 5 ਲੱਖ ਕਿਹਾ, ਕਹਿੰਦਾ ਉਸ ਵਕਤ ਜਿੰਨੇ ਕੁ ਪੈਸੇ ਤਿਜੋਰੀ ਵਿੱਚ ਪਏ ਸੀ ਜਾਂ ਸੋਨਾ ਪਿਆ ਸੀ, ਕਹਿੰਦਾ ਮੈਨੂੰ ਇੱਕੋ ਹੀ ਗੱਲ ਕਹੀ, ਸੋਢੀ ਨੇ ਰਿਵਾਲਵਰ ਸੀ ਉਹਦੇ ਕੋਲੇ, ਕਹਿੰਦੇ ਪਿਸਟਲ, ਉਹ ਕੱਢਿਆ ਤੇ ਕੱਢ ਕੇ ਮੈਨੂੰ ਕਹਿੰਦੇ ਦੱਸ ਫੜਾਉਣਾ ਕਿ ਫਿਰ ਹੁਣੇ ਕਰੀਏ ਕੰਮ ਸਾਰਾ ਕੁਝ ਠੀਕ। ਉਹ ਕਹਿੰਦਾ ਮੇਰੀ ਬਜ਼ੁਰਗ ਮਾਂ, ਮੇਰੀ ਇੱਕ ਬੇਟੀ ਤੇ ਇੱਕ ਮੇਰੀ ਸਿਸਟਰ, 2 ਮੇਰੇ ਬੇਟੇ। ਕਹਿੰਦਾ ਡਰ ਗਏ ਜਦੋਂ ਕਹਿੰਦਾ ਇਹਨਾਂ ਤਿੰਨਾਂ ਕੋਲੇ ਅਸਲਾ ਸੀ। ਕਹਿੰਦਾ ਮੇਰੇ ਪਰਿਵਾਰ ਨੇ ਮੈਨੂੰ ਕਿਹਾ ਕਿ ਜੋ ਕੁਝ ਹੈਗਾ ਤੁਸੀਂ ਫੜਾ ਦਿਓ। ਜਾਣੀ ਕਿ 5 ਲੱਖ ਰੁਪਈਆ ਤਾਂ ਪਹਿਲਾਂ ਉਹ ਕਹਿੰਦਾ ਮੈਂ ਆਪਣੇ ਕੋਲ ਇਕੱਠਾ ਕਰਕੇ ਰੱਖਿਆ ਸੀ ਕਿ ਮੈਂ ਦੇਵਾਂਗਾ, ਤੇ 2-2.5 ਲੱਖ ਰੁਪਈਆ ਕਹਿੰਦਾ ਹੋਰ ਤਿਜੋਰੀ ਵਿੱਚ ਪਿਆ ਸੀ, ਕੋਈ ਸੋਨਾ ਪਿਆ ਸੀ, ਲਗਭਗ ਕਹਿੰਦਾ 10 ਲੱਖ ਰੁਪਈਆ ਮੈਂ ਇਹਨਾਂ ਨੂੰ ਉਸ ਵਕਤ ਫੜਾਇਆ। ਫਿਰ ਤੁਸੀਂ ਹੋਰ ਸੁਣੋ, ਜਿਹੜੇ ਬੰਦੇ ਕਹਿੰਦੇ ਨੇ ਭਿੰਡਰਾਂ ਵਾਲੇ ਨੇ ਕੋਈ ਗਲਤ ਕੰਮ ਨਹੀਂ ਕੀਤਾ, ਉਹ ਕਹਿੰਦਾ 2 ਦਿਨਾਂ ਬਾਅਦ ਮੈਂ ਦੁਬਾਰਾ ਫੇਰ ਭਿੰਡਰਾਂ ਵਾਲਿਆਂ ਕੋਲੇ ਗਿਆ ਕਿ ਮੈਂ ਤੁਹਾਡੇ ਕਹਿਣ ਤੇ 5 ਲੱਖ ਰੁਪਈਆ ਦੇਣ ਨੂੰ ਤਿਆਰ ਸੀ, ਮੈਂ ਤਿਆਰ ਕਰਕੇ ਰੱਖਿਆ ਸੀ, ਪਰ ਇਹਨਾਂ ਨੇ ਜਿਹੜਾ ਲੋਕਾਂ ਦੇ ਘਰਾਂ ਦਾ ਸੋਨਾ ਸੀ ਮੇਰੇ ਕੋਲੇ ਗਹਿਣੇ ਬਣਾਉਣ ਵਾਸਤੇ ਆਇਆ ਸੀ ਜਾਂ ਪੈਸੇ ਸੀ, ਕਹਿੰਦੇ ਉਹ ਵੀ ਇਹ ਦੁਬਾਰਾ ਹੋਰ ਮੇਰੇ ਕੋਲੋਂ ਲੈ ਕੇ ਆਏ ਨੇ। ਕਹਿੰਦਾ ਭਿੰਡਰਾਂ ਵਾਲੇ ਨੇ ਫੇਰ ਕਹਿ ਦਿੱਤਾ ਕੋਈ ਗੱਲ ਨਹੀਂ, ਕਹਿੰਦਾ ਤੁਹਾਡੇ ਕੋਲੇ ਤਾਂ ਹੋਰ ਬਥੇਰਾ ਆ ਜਾਊਗਾ।
ਅੱਛਾ, ਹੁਣ ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੀ ਇਹ ਗੱਲਬਾਤ ਮੇਰੇ ਕੋਲੇ ਆਈ ਹੈ ਨਾ, ਜਿਹਦੀ ਵੀ ਧੌਣ ਵਿੱਚ ਕਿੱਲਾ ਹੋਇਆ, ਕੋਈ ਕਹੇ ਕਿ ਇਹ ਸਟੋਰੀਆਂ ਕਿੱਦਾਂ ਬਣ ਰਹੀਆਂ ਨੇ, ਉਹ ਬੰਦਾ ਕਹਿੰਦਾ ਮੈਂ ਕਰੂੰ ਗੱਲ, ਜਿੱਥੇ ਮਰਜ਼ੀ ਬੁਲਾਓ। ਕਹਿੰਦਾ ਇੰਨਾ ਦੁਖੀ, ਉਹ ਕਹਿੰਦਾ ਮੈਂ ਦੁਖੀ ਤਾਂ, ਕਹਿੰਦਾ ਉਸ ਵਕਤ ਕਹਿੰਦਾ ਬਹੁਤੇ ਲੋਕਾਂ ਨੇ ਯਕੀਨ ਨਹੀਂ ਕੀਤਾ ਕਿ ਮੇਰੇ ਨਾਲ ਇਹ ਘਟਨਾ ਵਾਪਰੀ। ਪੁਲਿਸ ਨੇ ਵੀ ਕਹਿੰਦੇ ਜਦੋਂ ਮੈਂ ਪੁਲਿਸ ਕੋਲੇ ਗਿਆ, ਕਹਿੰਦੇ ਕਿਸੇ ਨੇ ਗੱਲਬਾਤ ਸੁਣੀ ਨਹੀਂ, ਕਿ ਤੂੰ ਚੁੱਪ ਕਰਕੇ ਬੈਠ। ਕਹਿੰਦਾ ਜਿਹੜਾ ਲੋਕਾਂ ਦਾ ਪੈਸਾ ਸੀ ਮੇਰੇ ਕੋਲੇ ਉਸ ਵਕਤ, ਕਹਿੰਦਾ ਮੈਂ ਕਿੱਦਾਂ ਵਾਪਸ ਕੀਤਾ, ਉਹ ਕਹਿੰਦਾ ਮੈਨੂੰ ਪਤਾ ਹੈ। ਤੁਸੀਂ ਹੁਣ ਅੰਦਾਜ਼ਾ ਲਾਓ, ਇਹ ਇੱਕ ਸੁਨਿਆਰੇ ਦੀ ਗੱਲ ਹੈ ਅੰਮ੍ਰਿਤਸਰ ਸ਼ਹਿਰ ਦੀ। ਉਹ ਕਹਿੰਦਾ ਮੈਨੂੰ ਪਤਾ ਹੈ ਕਿ ਮੈਂ ਜਿਹੜਾ ਪੈਸਾ ਤੇ ਸੋਨਾ ਮੇਰੇ ਕੋਲੇ ਗਹਿਣੇ ਬਣਾਉਣ ਵਾਸਤੇ ਆਇਆ ਹੋਇਆ ਸੀ, ਕਹਿੰਦਾ ਕਿੱਦਾਂ ਮੈਂ ਵਾਪਸ ਕੀਤਾ। ਕਹਿੰਦਾ ਕਈਆਂ ਕੁੜੀਆਂ ਦੇ ਵਿਆਹ ਰੱਖੇ ਹੋਏ ਸੀ, ਕਹਿੰਦਾ ਮੇਰੇ ਅਗਲੇ ਨੇ ਗਲ ਵਿੱਚ ਆ ਕੇ ਅੰਗੂਠਾ ਦਿੱਤਾ ਕਿ ਸਾਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਕਰ। ਤੁਸੀਂ ਹੁਣ ਅੰਦਾਜ਼ਾ ਲਾਓ ਵੀ ਕਿੱਦਾਂ ਇਹ ਅੱਤਵਾਦ ਦੇ ਦੌਰ ਵਿੱਚ ਇਹਨਾਂ ਨੇ ਕੀਤਾ, ਜਿਹਨੂੰ ਕਹਿੰਦੇ ਭਿੰਡਰਾਂ ਵਾਲੇ ਦੀ ਸੱਜੀ ਬਾਂਹ ਸੀ ਸੁਰਿੰਦਰ ਸੋਢੀ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਔਰ ਮੈਂ ਇੱਕ ਨਾ ਮੇਰੀ ਫਿਤਰਤ ਹੈ ਆਪਣੀ, ਮੈਂ ਕਦੇ ਵੀ ਜਿਹੜੀ ਅੱਖਾਂ ਨਾਲ ਜਾਂ ਕੰਨਾਂ ਨਾਲ ਸੁਣੀ ਹੋਈ ਸਟੋਰੀ ਹੁੰਦੀ ਹੈ, ਮੈਂ ਪੂਰਾ ਬਰੀਕੀ ਦੇ ਨਾਲ ਕੋਸ਼ਿਸ਼ ਕਰਦਾ ਹੁੰਦਾ ਕਿ ਇਹਦੇ ਵਿੱਚ ਝੂਠ ਨਾ ਹੋਵੇ। ਜਿਹੜੀ ਮੈਂ ਗੱਲ ਕਹੀ ਹੈ 19 ਇੱਕੀ ਹੋ ਸਕਦੀ ਹੈ, ਪਰ ਉਹ ਬੰਦਾ ਕਹਿੰਦਾ ਗਿਆਨੀ ਜੀ ਇਹ ਬਿਲਕੁਲ ਸੱਚ ਹੈ। ਅੱਜ ਉਹ ਬੰਦਾ ਸਰਦੇ ਵਰਦੇ ਘਰ ਦੇ ਵਿੱਚ ਰਹਿ ਰਿਹਾ ਵਧੀਆ, ਕੁਝ ਉਹਦਾ ਪਰਿਵਾਰ, ਇੱਕ ਬੇਟੀ ਇੱਕ ਬੇਟਾ ਕਹਿੰਦਾ ਅਮਰੀਕਾ ਦੇ ਵਿੱਚ ਸੈੱਟ ਨੇ। ਤੇ ਪਰ ਉਹ ਬੰਦਾ ਕਹਿੰਦਾ ਵੀ ਮੇਰੀ ਇਸ ਵਕਤ 69 ਸਾਲ ਦੀ ਉਮਰ ਹੈਗੀ ਆ, ਵਧੀਆ ਤੁਰਦਾ ਫਿਰਦਾ। ਕਹਿੰਦਾ ਜੇ ਕੋਈ ਤੁਹਾਨੂੰ ਪ੍ਰੋਬਲਮ ਪਈ, ਕੋਈ ਬੰਦਾ ਕਵੇ ਜਦੋਂ ਮਰਜ਼ੀ, ਕਹਿੰਦਾ ਮੈਨੂੰ ਸੱਦ ਲਿਓ, ਮੈਂ ਜਾ ਕੇ ਕਹੂੰਗਾ ਵੀ ਹਾਂ ਮੇਰੇ ਨਾਲ ਇਹ ਘਟਨਾ ਵਾਪਰੀ ਹੈ। ਉਹ ਤਾਂ ਇੱਥੇ ਤੱਕ ਵੀ ਕਹਿੰਦਾ ਮੇਰੇ ਕੋਲੇ ਜਿੰਨਾ ਪਰਿਵਾਰਾਂ ਦਾ ਸੋਨਾ ਗਹਿਣੇ ਬਣਨ ਵਾਸਤੇ ਆਇਆ ਸੀ, ਪੈਸੇ ਆਏ ਸੀ, ਕਹਿੰਦਾ ਉਹਨਾਂ ਦੀ ਲਿਸਟ ਵੀ ਹੈਗੀ ਮੇਰੇ ਕੋਲੇ। ਕਹਿੰਦਾ ਉਹਨਾਂ ਨੂੰ ਮੈਂ ਕਿੱਦਾਂ ਪੈਸੇ ਵਾਪਸ ਕੀਤੇ ਨੇ, ਉਹਨਾਂ ਦੀ ਮੇਰੇ ਕੋਲ ਕਹਿੰਦਾ ਲਿਸਟ ਵੀ ਪਈ ਹੈ। ਜਿੰਨਾ ਪਰਿਵਾਰਾਂ ਦੇ ਕਹਿੰਦਾ ਗਹਿਣੇ ਬਣਾਉਣ ਵਾਸਤੇ ਪੈਸੇ ਆਏ ਸੀ ਜਾਂ ਸੋਨਾ ਆਇਆ ਸੀ, ਕਹਿੰਦਾ ਉਹ ਸਾਰੀ ਲਿਸਟ ਮੇਰੇ ਕੋਲੇ ਪਈ ਹੈ। ਕਹਿੰਦਾ ਉਹਨਾਂ ਪਰਿਵਾਰਾਂ ਵਿੱਚੋਂ ਵੀ ਕੁਝ ਬੰਦੇ ਕਹਿੰਦਾ ਇਸ ਵਕਤ ਹੈਗੇ ਆ ਕਹਿੰਦਾ ਜੇ ਕੋਈ ਬੰਦਾ ਇਹ ਥੋੜ੍ਹਾ ਜਿਹਾ ਆਕੜ ਕਰੇ ਵੀ ਗਿਆਨੀ ਕਿਉਂ ਬੋਲੀ ਜਾਂਦਾ, ਤੁਸੀਂ ਹੁਣ ਅੰਦਾਜ਼ਾ ਲਾਓ। ਹੁਣ ਕਾਰਨ ਕੀ ਹੈ ਕਿ ਮੈਂ ਕਿਉਂ ਬੋਲ ਰਿਹਾ? ਕਿਉਂਕਿ ਮੈਂ ਬੋਲ ਦਿੰਦਾ ਤੇ ਲੋਕ ਵਿਸ਼ਵਾਸ ਕਰਦੇ ਵੀ ਹਾਂ ਸਾਡੀ ਗੱਲ ਦੂਰ ਤੱਕ ਜਾਵੇ। ਹਾਲੇ ਤਾਂ ਮੈਂ ਇਹ ਜਿਹੜੀਆਂ ਚੀਜ਼ਾਂ ਬੋਲ ਰਿਹਾ ਨਾ, ਥੋੜ੍ਹਾ ਜਿਹਾ ਸੀਕ੍ਰੇਟ, ਜਾਣੀ ਕਿ ਕਿਸੇ ਦਾ ਨਾਂ ਨਹੀਂ ਮੈਂਸ਼ਨ ਕਰਦਾ, ਪਰ ਜੇ ਕੋਈ ਚਾਹਵੇ ਨਾ ਤਾਂ ਇਹੋ ਜਿਹੇ ਲੋਕ ਵੀ ਹੈਗੇ ਜਿਹੜੇ ਕਹਿੰਦੇ ਸੀ ਸਾਹਮਣੇ ਆ ਕੇ ਦੱਸਾਂਗੇ ਕਿ ਸਾਡੇ ਨਾਲ ਇਹ ਘਟਨਾਕ੍ਰਮ ਹੋਇਆ, ਫਿਰ ਕੀ ਕਰੋਗੇ? ਮੈਂ ਗੱਲ ਕਰ ਰਿਹਾ ਕਿ ਸੋਢੀ ਭਿੰਡਰਾਂ ਵਾਲੇ ਦੀ ਸੱਜੀ ਬਾਂਹ ਸੀ, ਸਿੰਦਾ ਬਲੈਕੀਆ ਵੀ ਵਿੱਚ ਆ ਉਹਦੇ, ਬਲਜੀਤ ਕੌਰ ਵੀ ਵਿੱਚ ਆਉਂਦੀ ਹੈ। ਹੁਣ ਤੁਸੀਂ ਅੰਦਾਜ਼ਾ ਲਾਓ। ਇਹ ਬੇਨਤੀ ਪ੍ਰਵਾਨ ਕਰਿਓ। ਔਰ ਹੋਰ ਵੀ ਜੇ ਕਿਸੇ ਕੋਲ ਇਹੋ ਜਿਹੀ ਸਟੋਰੀ ਹੁੰਦੀ ਹੈ ਕਿ ਇਹਨਾਂ ਕੋਈ ਘਟਨਾ ਵਾਪਰੀ ਹੁੰਦੀ ਹੈ, ਇੱਕ ਮੈਂ ਬੇਨਤੀ ਕਰਦਾ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਬੰਦਾ, ਮੈਂ ਨਾ ਝੂਠ ਬੋਲਣਾ ਤੇ ਨਾ ਅੱਜ ਤੱਕ ਬੋਲਿਆ। ਜਿਹੜੀ ਗੱਲ ਸੱਚ ਹੋਊਗੀ ਉਹੀ ਤੁਹਾਡੇ ਸਾਹਮਣੇ ਰੱਖਣੀ ਹੈ। ਅੱਤਵਾਦ ਨੇ ਸਾਡੇ ਪੰਜਾਬ ਦਾ ਕਿੱਦਾਂ ਬੇੜਾ ਗਰਕ ਕੀਤਾ, ਕਿੱਦਾਂ ਕੌਮ ਦੇ ਮੱਥੇ ਤੇ ਅੱਤਵਾਦ ਦਾ ਟੈਗ ਲੱਗਾ, ਇਹ ਕਰਤੂਤਾਂ ਦੱਸਣ ਵਾਸਤੇ ਮੈਂ ਹਰ ਵਕਤ ਤਿਆਰ ਹਾਂ। ਬਾਕੀ ਰਹੀ ਗੱਲ ਧਮਕੀਆਂ ਦੀ, ਇਹ ਧਮਕੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।